NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਦੇ ਅਹੁਦੇਦਾਰਾਂ, ਪ੍ਰਬੰਧਕੀ ਬੋਰਡ ਦੇ ਮੈਂਬਰਾਂ ਤੇ ਸਮੂਹ ਮੈਂਬਰਾਂ ਵੱਲੋਂ ਉੱਘੇ ਪੰਜਾਬੀ ਕਵੀ ਤੇ ਚਿੱਤਰਕਾਰ ਸ੍ਰੀ ਦੇਵ ਦੇ ਦੇਹਾਂਤ ਤੇ ਡੂੰਘੇ ਦੁੱਖ ਤੇ ਅਫਸੋਸ ਦਾ ਪ੍ਰਗਟਾਵਾ ਕੀਤਾ ਹੈ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਨੇ ਅਫਸੋਸ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਸਵਿਟਜ਼ਰਲੈਂਡ ਵਸਦੇ ਦੇਵ ਦੀ ਚਿੱਤਰਕਾਰੀ ਤੇ ਕਾਵਿ ਸਿਰਜਣ ਵਿੱਚ ਅੰਤਰਰਾਸ਼ਟਰੀ ਪਛਾਣ ਸੀ। ਉਹਨਾਂ ਦੇ ਸਦੀਵੀ ਵਿਛੋੜੇ ਨਾਲ ਨਾ ਪੂਰਿਆ ਜਾਣ ਵਾਲਾ ਘਾਟਾ ਪਿਆ ਹੈ। ਅਕੈਡਮੀ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਪਾਲ ਕੌਰ ਨੇ ਕਿਹਾ ਕਿ ਦੇਵ ਇੱਕ ਬੜਾ ਸੂਖਮ ਸੁਹਜ ਵਾਲਾ ਕਵੀ ਤੇ ਚਿੱਤਰਕਾਰ ਸੀ, ਜਿਸ ਦੀ ਰਚਨਾ ਸਾਨੂੰ ਹਮੇਸ਼ਾ ਪ੍ਰੇਰਨਾ ਦਿੰਦੀ ਰਹੇਗੀ। ਅਕੈਡਮੀ ਦੇ ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਅਫਸੋਸ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਸ਼੍ਰੀ ਦੇਵ ਮੁੱਢਲੇ ਸਫ਼ਰ ਵਿੱਚ ਲਗਭਗ 15 ਸਾਲ ਲੁਧਿਆਣਾ ਰਹੇ ਅਤੇ ਉਹਨਾਂ ਦੀ ਪਹਿਲੀ ਕਾਵਿ ਪੁਸਤਕ ਵਿਦਰੋਹ ਲੁਧਿਆਣੇ ਰਹਿੰਦਿਆਂ ਹੀ ਪ੍ਰਕਾਸ਼ਿਤ ਹੋਈ। ਉਹਨਾਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਪ੍ਰੇਰਨਾ ਨਾਲ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਸਥਿਤ ਪੇਂਡੂ ਵਸਤਾਂ ਦੇ ਅਜਾਇਬ ਘਰ ਵਿੱਚ ਤਿਆਰ ਕੀਤਾ ਵਿਸ਼ਾਲ ਕੰਧ ਚਿੱਤਰ ਹੈ, ਜੋ ਲੁਧਿਆਣਾ ਨੂੰ ਉਹਨਾਂ ਦੀ ਵੱਡੀ ਦੇਣ ਹੈ। ਹੋਰ ਇਨਾਮਾਂ ਸਨਮਾਨਾਂ ਇਲਾਵਾ ਉਹਨਾਂ ਨੂੰ ਭਾਰਤੀ ਸਾਹਿਤ ਅਕਾਡਮੀ ਵੱਲੋਂ 2001 'ਚ ਸਨਮਾਨਿਆ ਗਿਆ। ਉਹਨਾਂ ਨੇ ਵਿਦਰੋਹ, ਦੂਸਰੇ ਕਿਨਾਰੇ ਦੀ ਤਲਾਸ਼, ਮਤਾਬੀ ਮਿੱਟੀ, ਪ੍ਰਸ਼ਨ ਤੇ ਪ੍ਰਵਾਸ, ਸ਼ਬਦਾਂਤ, ਹੁਣ ਤੋਂ ਪਹਿਲਾਂ ਉਤਰਾਇਣ ਤੇ ਤਿਕੋਣਾ ਸਫ਼ਰ ਦੀ ਰਚਨਾ ਕੀਤੀ। ਅਫਸੋਸ ਦਾ ਪ੍ਰਗਟਾਵਾ ਕਰਨ ਵਾਲਿਆਂ ਵਿੱਚ ਹੋਰਨਾਂ ਤੋਂ ਇਲਾਵਾ doctor Sukhdev Singh Sirsa, professor Gurbhajan Singh Gill, professor Ravinder Bhattal, doctor Lakhwinder Johal, doctor Pal Kaur, doctor Anup Singh, Surinder Kaile, doctor Joginder Singh Nirala, Balbir Madhopuri, doctor Guriqbal Singh, doctor Arvinder Kaur Kakra, doctor Gurcharan Kaur Kochhar, doctor Harvinder Singh, Tarlochan Lochi, Jaspal Mankhera, Janmeja Singh Johal, Jasvir Jhajj, doctor Hari Singh Jachak, Sahajpreet Singh Mangat, Shabdish Sanjeevan Singh, Narinderpal Kaur Wahid, Satnam Singh, Santokh Singh Sukhi, doctor Harjinder Singh Kanwarjit Bhattal, professor Sargi Prem Sahil, professor Balwinder Singh Chahal, Karamjit Singh Grewal ਅਤੇ ਵਰਗੀਸ ਸਲਾਮਤ ਸਮੇਤ ਸਮੂਹ ਮੈਂਬਰ ਸ਼ਾਮਲ ਸਨ।